ਜੇ ਹਜੇ ਵੀ ਇਹਨਾਂ ਨੂੰ ਪਤਾ ਹੀ ਜਿੱਤਦੇ ਆ, ਸਾਡੇ ਕੈਂਡੀਡੇਟਾਂ ਨੂੰ ਫਾਰਮ ਭਰਨ ਦੇਣ, ਪਤਾ ਲੱਗ ਜੂਗਾ ਕੌਣ ਜਿੱਤਦਾ ਕੌਣ ਹਾਰਦਾ ਹੈ।
ਵੋਟਰ ਸੂਚੀਆਂ ਵੇਚ ਦਿੱਤੀਆਂ ਪੰਜ ਪੰਜ ਸੌ ਰੁਪਏ ਵਿੱਚ, ਪਰ ਫਾਰਮ ਨਹੀਂ ਭਰਨ ਲੱਗਣ ਦਿੱਤੇ ਗਏ।
ਸ਼ਰੇਆਮ ਧੱਕਾ ਕਰ ਰਹੇ ਆ, ਧੱਕਾ ਹੋ ਰਿਹਾ ਹੈ ਤਾਂ ਬਾਹਰ ਡਾਲੇ ਆ ਕਿ ਫਾਰਮ ਵੀ ਨਹੀਂ ਭਰਨ ਦਿੰਦੇਗੇ।
ਅੱਜ ਜਿਵੇਂ ਅੱਜ ਅੱਜ ਸਰਬਸੰਮਤੀ ਹੋ ਰਹੀ ਹੈ, ਐਂ ਪੰਚਾਇਤਾਂ 'ਚ ਸਰਬਸੰਮਤੀ ਕਰਨਾ ਚਾਹੁੰਦੇ ਆ ਇਹ।
ਜਿਹੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਜੈਤੋ ਵਿਖੇ ਮੌਜੂਦ ਹਾਂ। ਗੱਲਬਾਤ ਕਰਦੇ ਆ, ਮੁਰਦਾਬਾਦ ਦੇ ਨਾਰੇ ਲਾਏ ਜਾ ਰਹੇ ਨੇ ਜਿੱਥੇ ਜਾ ਰਹੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੁਰਦਾਬਾਦ ਦੇ ਨਾਰੇ ਲਾਏ ਜਾ ਰਹੇ ਆ, ਕੀ ਕਾਰਨ ਆ?
ਹਾਂ, ਮੁਰਦਾਬਾਦ ਦੇ ਨਾਰੇ ਜੇ ਸਰਕਾਰ ਧੱਕਾ ਕਰਦੀ ਤਾਂ ਮੁਰਦਾਬਾਦ ਹੀ ਲੱਗਣੇ ਆ, ਜੇ ਸਰਕਾਰ ਚੰਗੇ ਕੰਮ ਕਰੇ ਤਾਂ ਜਿੰਦਾਬਾਦ ਹੀ ਲੱਗਦੇ ਆ। ਸਰਕਾਰ ਪੰਜਾਬ ਸਰਕਾਰ ਜਿਹੜੀ ਆ, ਜਿਹੜੀ ਕਹਿੰਦੀ ਬਦਲਾਅ ਲਿਆਉਣਾ ਤੇ ਅਸੀਂ ਲੋਕਾਂ ਦੇ ਜਿਹੜੇ ਹਰ ਕੰਮ ਆ ਪਾਰਦਰਸ਼ੀ ਤੌਰ ਤੇ ਹੋਣਗੇ, ਉਹ ਪਾਰਦਰਸ਼ੀ ਤੌਰ ਤੇ ਅਸੀਂ ਦੇਖ ਰਹੇ ਹਾਂ ਕਿ ਪਾਰਦਰਸ਼ਤਾ ਕਿੰਨੀ ਕੁ ਹੈ। ਨਾ ਸੰਵਿਧਾਨ ਦੇ ਹੱਕਾਂ ਦੀ ਗੱਲ, ਨਾ ਸ਼ਹੀਦੇ ਅੱਜ ਭਗਤ ਸਿੰਘ ਰਾਜਗੁਰੂ ਦੀ ਗੱਲ, ਨਾ ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਦੀ ਗੱਲ। ਅੱਜ ਸਾਰਾ ਕੁਝ ਜਿਹੜਾ ਉਹ ਲੁੱਟਣ ਤੇ ਲੱਗੇ ਆ, ਚਾਹੇ ਉਹ ਕਰਜ਼ੇ ਦੇ ਰੂਪ ਵਿੱਚ ਹੋਵੇ, ਚਾਹੇ ਵੱਖ-ਵੱਖ ਤਰੀਕਿਆਂ ਦੇ ਨਾਲ ਪੰਜਾਬ ਨੂੰ ਲੁੱਟਣ ਤੇ ਲੱਗੀ ਪੰਜਾਬ ਸਰਕਾਰ। ਇਹਨੂੰ ਕਹਿੰਦੇ ਇਹ ਬਦਲਾਅ ਹੈ। ਇਹ ਬਦਲਾਅ ਲੋਕਾਂ ਨੇ ਵੇਖ ਲਿਆ ਤੇ ਇਸ ਬਦਲਾਅ ਦਾ ਜਿਹੜਾ ਜਵਾਬ ਅੱਜ ਸਾਹਮਣੇ ਲੋਕਾਂ ਨੂੰ ਵੋਟਰ ਸੂਚੀਆਂ ਵੇਚ ਦਿੱਤੀਆਂ ਪੰਜ ਪੰਜ ਸੌ ਰੁਪਏ ਵਿੱਚ, ਪਰ ਫਾਰਮ ਨਹੀਂ ਭਰਨ ਲੱਗਣ ਦਿੱਤੇ ਗਏ। ਫਾਰਮ ਆਪਦੇ ਵਰਕਰ ਲਾਈਨ ਚ ਲਾਤੇ ਤੇ ਤਾਂ ਕਿ ਨਵ ਹੋਰ ਨਵਾਂ ਲਾਈਨ ਨਾ ਲੱਗ ਸਕੇ, ਕੋਈ ਫਾਰਮ ਨਾ ਲੈ ਸਕੇ। ਉਹ ਫਿਰ ਗੁੱਸੇ ਵਿੱਚ ਆਏ ਲੋਕਾਂ ਨੇ ਜੇ ਫਾਰਮ ਹੀ ਨਹੀਂ ਲੈਣ ਦੇਣੇ, ਉਹਨਾਂ ਨੇ ਵੋਟਰ ਸੂਚੀਆਂ ਪਾੜ ਕੇ ਬਾਹਰ ਦਾ ਅਸੀਂ ਵਿਰੋਧ ਕਰ ਰਹੇ ਹਾਂ, ਪੰਜਾਬ ਸਰਕਾਰ ਦੀ ਨਿੰਦਿਆ ਕਰਦੇ ਇਸ ਗੱਲ ਦੀ।
ਅੱਜ ਕੱਲੇ ਫਾਰਮ ਹੀ ਭਰੇ ਜਾ ਰਹੇ ਆ?
ਕੱਲੇ ਅੱਜ ਫਾਰਮ ਭਰਨੇ ਸੀਗੇ, ਟਾਈਮ ਸੀਗਾ ਨੌ ਤੋਂ ਗਿਆਰਾਂ ਵਜੇ ਤੱਕ ਦਾ, ਪਰ ਨੌ ਤੋਂ ਗਿਆਰਾਂ ਵਜੇ ਤੱਕ ਇਹਨਾਂ ਨੇ ਪਹਿਲਾਂ ਹੀ ਇਹ ਸਾਰਾ ਪਲਾਨ ਨਾਲ ਪ੍ਰਸ਼ਾਸਨ ਤੇ ਸਾਰਾ ਜਿਹੜੀ ਆਮ ਆਦਮੀ ਪਾਰਟੀ ਸਾਰਿਆਂ ਨੇ ਮਿਲ ਕੇ ਇਹ ਕੰਮ ਕੀਤਾ ਹੋਇਆ ਵਾ ਤੇ ਜਿਹੜੇ ਵਿਰੋਧੀ ਧਿਰਾਂ ਹੈ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ, ਧੱਕਾ ਕਰਕੇ ਉਹਨਾਂ ਨੂੰ ਫਾਰਮ ਨਹੀਂ ਭਰੇ ਦੇਣ ਜਾ ਰਹੇ।
ਤੁਸੀਂ ਪ੍ਰਸ਼ਾਸਨ ਦਾ ਵੀ ਨਾਮ ਲੈ ਰਹੇ ਹੋ, ਚਲੋ ਪੰਜਾਬ ਸਰਕਾਰ ਨੂੰ ਤਾਂ ਵਿਰੋਧੀ ਧਿਰਾਂ ਨਿੰਦਦੀਆਂ ਹੀ ਆ, ਪ੍ਰਸ਼ਾਸਨ ਦੇ ਤੇ ਇਮਾਨਦਾਰੀ ਦੇ ਵੱਡੇ ਵੱਡੇ ਫਲੈਕਸ ਬੋਰਡ ਲਾ ਰਹੇ ਆ, ਕਹਿੰਦੇ ਸਾਡੀ ਅਫਸਰਸ਼ਾਹੀ ਆ ਜਿਹੜੀ ਉਹ ਇਮਾਨਦਾਰੀ ਬਹੁਤ ਆ ਜੀ।
ਜਦੋਂ ਸਰ ਪੰਜਾਬ ਸਰਕਾਰ ਇਮਾਨਦਾਰ ਹੈ ਤੇ ਪ੍ਰਸ਼ਾਸਨ ਇਮਾਨਦਾਰ ਹੋਊ ਕਿਉਂ ਨਾ? ਕਿਉਂਕਿ ਅਸੀਂ ਪੰਜਾਬ 'ਚ ਦੇਖ ਹੀ ਰਹੇ ਹਾਂ ਕਿਵੇਂ ਲੁੱਟਾਂ ਖੁੱਟਾਂ, ਰੋਜ਼ ਕਤਲੇਆਮ, ਕਿੰਨਾ ਕੁਝ ਹੋ ਰਿਹਾ ਹੈ। ਤੁਰੇ ਜਾਂਦੇ ਲੋਕ ਘਰਾਂ ਵਿੱਚ ਵੀ ਸੇਫ ਨਹੀਂ ਹੁਣ ਤਾਂ। ਇਹ ਇਮਾਨਦਾਰੀ ਦੀ ਗੱਲ ਹੀ ਹੈ, ਕਿਵੇਂ ਘਰਾਂ ਦੇ ਵਿੱਚੋਂ ਸੀੜੀਆਂ ਲਾ ਕੇ ਲੈ ਜਾਂਦੇ ਆ, ਲੋਕਾਂ ਦੇ ਸਿਰਹਾਣਿਓਂ ਮੋਬਾਈਲ ਲੈ ਜਾਂਦੇ ਚੱਕ ਕੇ। ਇੰਨਾ ਹਾਲਾਤ ਮਾੜੇ ਅੱਜ ਤੱਕ ਕਦੇ ਪੰਜਾਬ ਦੇ ਨਹੀਂ ਦੇਖੇ ਸੀਗੇ, ਜੋ ਅੱਜ ਆਪ ਦੀ ਸਰਕਾਰ ਹੈ ਜਿਹੜੀ ਭਗਤ ਸਿੰਘ ਦੇ ਪੱਗ ਬੰਨ੍ਹ ਕੇ ਲੋਕਾਂ ਨੂੰ ਵਿਖਾਵਾ ਭਗਤ ਸਿੰਘ ਦੀ ਸੋਚ ਦਾ ਕਰਦੀਆਂ, ਇਹ ਧੋਖਾ ਕਰ ਰਹੇ ਆ ਸਾਰੇ ਕੁਝ ਨਾਲ ਪੰਜਾਬ ਦੇ ਨਾਲ।
ਤੁਸੀਂ ਸਕਿਆਟੀ ਦੀਆਂ ਵੋਟਾਂ ਦੀ ਫਾਰਮ ਦੀ ਗੱਲ ਕਰ ਰਹੇ ਹੋ ਕਿ ਸਾਨੂੰ ਫਾਰਮ ਨਹੀਂ ਦਿੱਤੇ ਜਾ ਰਹੇ, ਸਾਡੇ ਜਿਹੜੇ ਵਰਕਰ ਆ ਉਹਨਾਂ ਨੂੰ ਨਹੀਂ ਭਰਨ ਦਿੱਤੇ ਜਾ ਰਹੇ। ਇਹ ਤਾਂ ਜੇਕਰ ਗੱਲ ਕੀਤੀ ਜਾਵੇ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਉਹਨਾਂ ਨੂੰ ਕਹਿੰਦੇ ਸਰਬਸੰਮਤੀ ਨਾਲ ਹੀ ਬਣਾ ਦਿੱਤਾ ਜਾਣਾ ਜੀ।
ਸਰਬ ਅੱਜ ਜਿਵੇਂ ਅੱਜ ਅੱਜ ਸਰਬਸੰਮਤੀ ਹੋ ਰਹੀ ਹੈ, ਐਂ ਪੰਚਾਇਤਾਂ 'ਚ ਸਰਬਸੰਮਤੀ ਕਰਨਾ ਚਾਹੁੰਦੇ ਆ ਇਹ, ਜ਼ਿਲ੍ਹਾ ਪ੍ਰੀਸ਼ਦ 'ਚ ਸਰਬਸੰਮਤੀ ਐਂ ਕਰਨਾ ਚਾਹੁੰਦੇ ਆ, ਪਰ ਭੁਲੇਖੇ ਵਿੱਚ ਨਾ ਰਵੇ ਆਪ ਸਰਕਾਰ ਕਿ ਜਿਹੜੇ ਪਿੰਡਾਂ ਦੇ ਲੋਕ ਹੈ ਉਹ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਜਿਹੜਾ ਇਹਦਾ ਖਮਿਆਜਾ ਭੁਗਤਣਾ ਪਵੇਗਾ ਤੇ ਜਿਹੜੀ ਆ ਧੱਕੇਸ਼ਾਹੀ ਇਹਦਾ ਜਵਾਬ ਪਿੰਡਾਂ ਦੀਆਂ ਪੰਚਾਇਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਵਿੱਚ ਦੇਣਗੇ।
ਅੱਜ ਜਿਹੜੇ ਫਾਰਮਾਂ ਭਰਨ ਨਹੀਂ ਦਿੱਤੇ ਜਾ ਰਹੇ, ਵਰਕਰਾਂ ਨੂੰ ਨਹੀਂ ਦਿੱਤੇ ਜਾ ਰਹੇ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ, ਤਾਂ ਕੀ ਕਾਰਨ ਸਮਝਦੇ ਹੋ?
ਸਤਿ ਸ਼੍ਰੀ ਅਕਾਲ ਜੀ। ਇਹ ਪੀਡੀ ਪੀਏਡੀਬੀ ਬੈਂਕ ਦੀ ਅੱਜ ਚੋਣ ਸੀ ਨੌ ਜੂਨਾਂ ਦੀ।
ਜਦੋਂ ਦਾ ਸਾਨੂੰ ਪਤਾ ਲੱਗਾ ਕਿ ਅੱਜ ਫਾਰਮ ਭਰਨ ਦੇ ਦਿਨ ਹੈ, ਸਾਡੀ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਔਰ ਦਰਸ਼ਨ ਢਲਮਾ ਜੀ, ਪਵਨ ਗੋਇਲ ਜੀ ਖੜੇ ਆ, ਪੂਰੀ ਟੀਮ ਚਾਰ ਪੰਜ ਦਿਨ ਤੋਂ ਲੱਗੀ ਸੀ, ਸਾਰੀ ਤਿਆਰੀ ਸੀ, ਵੋਟਰ ਲਿਸਟਾਂ ਲੈ ਲਈਆਂ ਸੀ, ਨੌਵਾਂ ਚ ਨੌ ਸਾਡੇ ਕੈਂਡੀਡੇਟ ਜ਼ੋਨਾਂ ਚ ਲੜਨ ਨੂੰ ਤਿਆਰ ਸੀ, ਪਰ ਆਮ ਆਦਮੀ ਪਾਰਟੀ ਨੇ ਘਬਰਾਹਟ ਚ ਆ ਕੇ ਹਾਰ ਤੋਂ ਡਰਦਿਆਂ ਸਾਰਾ ਕੁਝ ਦੇਖਿਆ ਤੁਹਾਡੇ ਸਾਹਮਣੇ ਹੈ। ਸਾਡੇ ਬੰਦੇ ਲਾਈਨਾਂ 'ਚ ਲੱਗੇ ਖੜੇ ਆ, ਕਿਸੇ ਨੂੰ ਫਾਰਮ ਨਹੀਂ ਲੈਣ ਦਿੱਤਾ ਗਿਆ। ਆਪਦੇ ਕੈਂਡੀਡੇਟਾਂ ਦੇ ਇਹਨਾਂ ਨੇ ਕੱਲ੍ਹ ਹੀ ਫਾਰਮ ਬਣਾਤੇ ਹੈ, ਕੇਵਲ ਇਹਨਾਂ ਦੇ ਨੌ ਕੈਂਡੀਡੇਟ ਹੀ ਅੰਦਰ ਹੈ ਤੇ ਅਸੀਂ ਬਾਹਰ ਖੜੇ ਆ। ਆ ਫੋਰਸ ਹੀ ਨਹੀਂ ਲਾਈ, ਕੀ ਲੋੜ ਹੈ? ਚੋਣਾਂ ਲੋਕਾਂ ਦੀਆਂ, ਦੇਸ਼ ਆਜ਼ਾਦ ਹੈ, ਇਹ ਫੋਰਸ ਦੀ ਕੀ ਲੋੜ ਹੈ? ਫੋਰਸ ਨੂੰ ਅੱਜ ਕਿਉਂ ਨਹੀਂ ਲਾਉਂਦੇ? ਪੰਜਾਬ ਦੇ ਅੰਦਰ ਲੁੱਟਾਂ ਖੋਹਾਂ ਹੈ, ਕਤਲ ਹੋ ਰਿਹਾ ਹੈ, ਫੋਰਸ ਤੋਂ ਉਹ ਕੰਮ ਲੈਣ ਤੇ ਇਹ ਲੋਕਤੰਤਰ ਦਾ ਡਾਕਾ ਕਿਉਂ ਮਰਾਉਂਦੇ ਆ? ਜੇ ਹਜੇ ਵੀ ਇਹਨਾਂ ਨੂੰ ਪਤਾ ਹੀ ਜਿੱਤਦੇ ਆ, ਸਾਡੇ ਕੈਂਡੀਡੇਟਾਂ ਨੂੰ ਫਾਰਮ ਭਰਨ ਦੇਣ, ਪਤਾ ਲੱਗ ਜੂਗਾ ਕੌਣ ਜਿੱਤਦਾ ਕੌਣ ਹਾਰਦਾ ਹੈ, ਤੇ ਲੋਕਤੰਤਰ ਦਾ ਕਤਲ ਨਾ ਕਰਨ।
ਭਰੇ ਜਾਣਗੇ ਤੁਹਾਡੇ ਕੈਂਡੀਡੇਟਾਂ ਵੱਲੋਂ ਫਾਰਮ?
ਨੌ ਦਾ ਗਿਆਰਾਂ ਵਜੇ ਦਾ ਟਾਈਮ ਸੀ, ਸਾਡੇ ਮੈਂ ਕੈਂਡੀਡੇਟਾਂ ਨੂੰ ਤਾਂ ਅੰਦਰ ਵੀ ਨਹੀਂ ਵੜਨ ਦਿੱਤਾ ਇਹਨਾਂ ਨੇ।
ਹੁਣ ਹੁਣ ਕੀ ਕੀਤਾ ਜਾਊਗਾ?
ਅਸੀਂ ਪ੍ਰਦਰਸ਼ਨ ਕਰਾਂਗੇ, ਕੋਰਟ 'ਚ ਜਾਵਾਂਗੇ, ਲੜਾਈ ਲੜਾਂਗੇ ਲੋਕਤੰਤਰ ਦੀ ਬਹਾਲੀ ਲਈ। ਅਖੀਰਲੇ ਸਾਹ ਤੇ ਲੜਾਂਗੇ।
ਇੱਕ ਇਹਨਾਂ ਵੱਲੋਂ ਤਾਂ ਇਹਨਾਂ
ਅੱਜ ਹੀ ਅਸੀਂ ਹੁਣ ਮਾਂ ਜੋ ਸਾਡੇ ਪ੍ਰਧਾਨ ਹਰੀਕੇ ਕਲਾਂ ਆ ਰਹੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੂੰ ਸਾਡੀ ਸਮੁੱਚੀ ਟੀਮ ਮਿਲਣ ਜਾ ਰਹੀ ਹੈ। ਜੋ ਕੁਝ ਇੱਥੇ ਹੋਇਆ ਉਹਦੇ ਬਾਰੇ ਦੱਸਣ ਜਾ ਰਹੇ ਹਾਂ ਅਸੀਂ।
ਇਹਨਾਂ ਵੱਲੋਂ ਇਹਨਾਂ ਵੱਲੋਂ ਤਾਂ ਕਿਹਾ ਜਾਂਦਾ ਸੀ ਕਿ ਪਿਛਲੀਆਂ ਸਰਕਾਰਾਂ ਧੱਕਾ ਕਰਦੀਆਂ ਸੀ, ਸਾਡੀ ਸਰਕਾਰ ਤਾਂ।
ਕੋਈ ਗੱਲ ਨਹੀਂ ਜੀ, ਇਹ ਇੱਕ ਬਦਲਾਅ ਦੇ ਨਾਂ ਤੇ ਬਣੀ ਸੀ, ਆ ਬਦਲਾਅ ਤੁਹਾਡੇ ਸਾਹਮਣੇ ਸੜਕ ਤੇ ਬੌਂਦਲਿਆ ਫਿਰਦਾ ਹੈ।
ਬਾਈ ਜੀ, ਇਹ ਕਿਹਾ ਕਰਦੇ ਸੀ ਆਮ ਆਦਮੀ ਪਾਰਟੀ ਵਾਲੇ ਕਿ ਪਿਛਲੀਆਂ ਸਰਕਾਰਾਂ ਧੱਕਾ ਕਰਦੀਆਂ ਸੀ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਵੀ ਜਿਹੜੇ ਅੱਜ ਇਹ ਲੈਂਡ ਮੌਰਗੇਜ ਦੇ ਇਲੈਕਸ਼ਨ, ਬੈਂਕ ਦੇ ਇਲੈਕਸ਼ਨ ਹੋ ਰਹੇ ਨੇ, ਤੇ ਪੰਜਾਬ ਸਰਕਾਰ ਬਦਲਾਵ ਦੇ ਨਾਮ ਤੇ ਆਈ ਸੀ, ਜਿਵੇਂ ਪਹਿਲਾਂ ਬੁਲਾਰਿਆਂ ਨੇ ਦੱਸਿਆ, ਤਾਂ ਇਹ ਬਦਲਾਵ ਲਿਆਉਣਾ ਚਾਹੁੰਦੇ ਸੀਗੇ, ਪਰ ਇਹਨਾਂ ਨੇ ਚੰਗਾ ਬਦਲਾਵ ਲਿਆਂਦਾ, ਲਾਈਨਾਂ ਲਾ ਕੇ ਆਪਦੇ ਹੀ ਬੰਦੇ ਖੜੇ ਕਰਤੇ ਤੇ ਦੂਜੀ ਪਾਰਟੀਆਂ ਨੂੰ, ਧਿਰਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ ਤੇ ਲੋਕਤੰਤਰ ਦਾ ਘਾਣ ਹੋ ਰਿਹਾ। ਅਸੀਂ ਤਾਂ ਕਾਂਗਰਸ ਪਾਰਟੀ ਵੱਲੋਂ, ਬਲਾਕ ਪ੍ਰਧਾਨ ਕਾਂਗਰਸ ਜੈਤੋ ਸ਼ਹਿਰੀ ਵਿਕਾਸ ਸਿੰਗਲਾ ਘੰਟੀ ਰੋਡ, ਮੈਂ ਆਪਦੇ ਵੱਲੋਂ ਤੇ ਆਪਦੀ ਸਮੁੱਚੀ ਟੀਮ ਵੱਲੋਂ ਇਹਦਾ ਪੁਰਜੋਰ ਵਿਰੋਧ ਕਰਦਾ ਕਿ ਲੋਕਤੰਤਰ ਦੀ ਬਹਾਲੀ ਕੀਤੀ ਜਾਵੇ ਤੇ ਜਿਹੜੇ ਇਲੈਕਸ਼ਨ ਆ ਲੋਕਤੰਤਰਕ ਤਰੀਕੇ ਨਾਲ ਹੋਣੇ ਚਾਹੀਦੇ ਨੇ।
ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਅੱਜ ਦਾ ਜੋ ਬਦਲਾਅ ਹੈ?
ਜਿਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸਿਆ ਹੀ ਹੈ ਵੀ ਇੱਥੇ ਸਾਨੂੰ ਜਿਹੜੀ ਜਿਹੜਾ ਚੋਣ ਪ੍ਰਕਿਰਿਆ ਸੀਗੀ, ਉਹਦਾ ਟਾਈਮ ਸੀਗਾ ਜਿਹੜਾ ਉਹ ਸੀਗਾ ਨੌ ਤੋਂ ਗਿਆਰਾਂ ਵਜੇ ਦਾ। ਸੱਤ ਵਜੇ ਦੇ ਜਿਹੜੇ ਆਮ ਬੰਦੇ ਆ ਉਹਨਾਂ ਨੂੰ ਲਾਈਨਾਂ ਚ ਲਾਇਆ। ਤੁਸੀਂ ਦੇਖੋ, ਜਿਹੜੀ ਬੰਦਿਆਂ ਨੂੰ ਇਹਨਾਂ ਨੇ ਬਣਾਉਣਾ ਹੈਗਾ, ਉਹ ਸਾਰੇ ਜਿਹੜਾ ਸਟੰਟ ਸੀਗਾ ਚੋਣ ਪ੍ਰਕਿਰਿਆ ਦਾ ਨਹੀਂ ਕਰਨਾ ਚਾਹੀਦਾ ਜੀ। ਇਸੇ ਕਰਕੇ ਅਸੀਂ, ਮੈਂ ਰਾਮਿਆਣਾ ਜ਼ੋਨ ਰਿਜ਼ਰਵ ਤੋਂ ਕੈਂਡੀਡੇਟ ਸੀਗਾ ਜੀ, ਅਸੀਂ ਤਾਂ ਆਹ ਵੀ ਵੋਟਰ ਸੂਚੀਆਂ ਪਾੜਤੀਆਂ ਜੀ, ਵੀ ਫਿਰ ਫਾਇਦਾ ਕੀ ਹੈ ਜੀ? ਫਾਰਮ ਸਾਨੂੰ ਕਿਸੇ ਨੂੰ ਅੰਦਰ ਭਰਨ ਨਹੀਂ ਦਿੱਤੇ ਜਾਣੇ ਜੀ। ਗਿਆਰਾਂ ਵਜੇ ਦਾ ਟਾਈਮ ਆ ਜੀ, ਉਸ ਤੋਂ ਬਾਅਦ ਲੈਣੇ ਨੇਗੇ ਜੀ। ਜਿਹੜੇ ਬੰਦੇ ਇਹਨਾਂ ਨੇ ਨੌ ਆਪਦੇ ਬਣਾਉਣੇ ਆ, ਉਹਨਾਂ ਨੂੰ ਸਿੱਧਾ ਨੋਮੀਨੇਟ ਕਰ ਦਿੰਦੇ, ਚੋਣ ਪ੍ਰਕਿਰਿਆ ਦੀ ਤਾਂ ਲੋੜ ਹੀ ਨਹੀਂ ਸੀਗੀ ਜੀ। ਸੋ ਮੈਂ ਕਾਂਗਰਸ ਦਾ ਐਸਸੀ ਸੈੱਲ ਦੇ ਕੋਆਰਡੀਨੇਟਰ ਹੋਣ ਦੇ ਨਾਤੇ ਇਹ ਜਿਹੜੀ ਜੈਤੋ ਦੇ ਪ੍ਰਸ਼ਾਸਨ ਨੇ ਜਾਂ ਜਿਹੜਾ ਪ੍ਰਸ਼ਾਸਨ ਇੱਥੇ ਲਾਇਆ ਗਿਆ ਸਰਕਾਰ ਵੱਲੋਂ, ਅਸੀਂ ਉਹਦੀ ਤੇ ਜਿਹੜੇ ਇੱਥੇ ਰਿਟਰਨਿੰਗ ਆਫੀਸਰ ਲਾਏ ਹੋਏ ਆ ਉਹ ਸਰਕਾਰ ਦੇ ਹੱਥੋਂ ਵਿਕ ਚੁੱਕੇ ਆ। ਲੋਕਤੰਤਰ ਦਾ ਘਾਣ ਹੋਇਆ ਹੈ ਜੇ ਲੋਕਾਂ ਦੀ ਜਿਹੜੀ ਲੋਕ ਚੋਣ ਪ੍ਰਕਿਰਿਆ ਸੀ ਉਹਦਾ ਬਿਲਕੁਲ ਘਾਣ ਆ। ਅਸੀਂ ਕਾਂਗਰਸ ਪਾਰਟੀ ਵੱਲੋਂ ਇਹਦੀ ਤਿੱਖੇ ਸ਼ਬਦਾਂ ਵਿੱਚ ਨਿੰਦਿਆ ਕਰਦੀ ਆ।
ਤਾਂ ਤੁਹਾਡੇ ਵੱਲੋਂ ਕੈਂਡੀਡੇਟ ਦਾ ਜਿਹੜਾ ਚੋਣ ਲੜਿਆ ਜਾਣਾ ਸੀ, ਤੇ ਇੱਕ ਪਾਸੇ ਸਰਕਾਰ ਤਾਂ ਦਾਅਵੇ ਠੋਕੀ ਜਾਂਦੀ, ਅਫਸਰਸ਼ਾਹੀ ਸਾਡੀ ਇਮਾਨਦਾਰੀ ਬਹੁਤ ਹੈ।
ਬਿਲਕੁਲ, ਕੋਈ ਇਮਾਨਦਾਰੀ ਦੀ ਇਮਾਨਦਾਰੀ ਦਾ ਮਖੌਟਾ ਪਾ ਕੇ, ਭਗਤ ਸਿੰਘ ਦੀ ਪੀਲੀ ਪੱਗ ਬੰਨ੍ਹ ਕੇ ਕੋਈ ਇਮਾਨਦਾਰ ਨਹੀਂ ਬਣ ਸਕਦਾ। ਜਿਵੇਂ ਕਹਿੰਦੇ ਹੁੰਦੇ, ਗਿੱਦੜ ਸ਼ੇਰ ਨਹੀਂ ਬਣ ਸਕਦੇ ਰੰਗਾ ਕੇ ਖੱਲਾਂ ਨੂੰ। ਇਹ ਸ਼ੇ ਗਿੱਦੜਾਂ ਨੇ ਸ਼ੇਰ ਦੀ ਪੱਗ ਬੰਨ੍ਹ ਲਈ ਤੇ ਇਹ ਸ਼ੇਰਾਂ ਵਾਲੇ ਕੰਮ ਨਹੀਂ ਕਰ।
ਨਾਂ ਤੇ ਬਣੀ ਸੀਗੀ, ਅੱਜ ਉਹਦੀ ਸੋਚ ਦੇ ਖਿਲਾਫ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ। ਫਾਰਮ ਨਹੀਂ ਭਰਨ ਦਿੱਤੇ ਜਾ ਰਹੇਗੇ, ਮੌਲਿਕ ਅਧਿਕਾਰਾਂ ਤੇ ਸੰਵਿਧਾਨਕ ਅਧਿਕਾਰਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਪੰਜਾਬ ਦੇ ਲੋਕਾਂ ਨੂੰ ਇਕੱਠੇ ਕਰਾਂਗੇ, ਸੱਦਾ ਦੇਵਾਂਗੇ ਕਿ ਆਉਣ ਵਾਲੀਆਂ ਪੰਚਾਇਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਜਿਵੇਂ ਇਹਨਾਂ ਨੇ ਹੁਣ ਸਾਡੇ ਨਾਲ ਕੀਤੀ ਹੈ, ਲੋਕਾਂ ਦੇ ਨਾਲ ਅਧਿਕਾਰਾਂ ਤੇ ਛਾਪਾ ਮਾਰਿਆ, ਐਵੇਂ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਭਜਾ ਕੇ ਬਾਹਰ ਕੱਢਾਂਗੇ।
ਕੀ ਲੱਗਦਾ ਵੀ ਮਤਲਬ ਉਹ ਚੋਣਾਂ ਇਸ ਤਰੀਕੇ ਨਾਲ, ਜੇ ਇਸ ਤਰੀਕੇ ਨਾਲ ਉਹ ਵੀ ਚੋਣਾਂ ਹੋ ਗਈਆਂ ਤਾਂ ਲੱਗਦਾ ਵੀ ਲੋਕਾਂ ਦੀ
ਪੰਜਾਬ ਰਹੇਗਾ ਹੀ ਨਹੀਂ ਫਿਰ ਫਿਰ ਪੰਜਾਬ ਕੀ ਰਹੇਗਾ? ਫਿਰ ਜਿਹੜੀਆਂ ਇਹਨਾਂ ਨੇ ਫੋਟੋ ਲਾਈਆਂ ਸੀ ਦਫ਼ਤਰਾਂ ਦੇ ਵਿੱਚ ਡਾਕਟਰ ਅੰਬੇਡਕਰ ਸਾਹਿਬ ਦੀ, ਸ਼ਹੀਦ ਆਜ਼ਮ ਭਗਤ ਸਿੰਘ ਦੀ, ਕੀ ਭਗਤ ਸਿੰਘ ਹੋਰਾਂ ਦਾ ਇਹ ਰੰਗਲਾ ਪੰਜਾਬ ਸੀਗਾ? ਇਹ ਸੁਪਨਾ ਸੀਗਾ ਪੰਜਾਬ ਦੇ ਵਿੱਚ ਉਹਨਾਂ ਦਾ ਸੀਗਾ ਵੀ ਹਰ ਮਨੁੱਖ ਨੂੰ ਅਧਿਕਾਰਾਂ ਦੇ ਉਹਦੇ ਵਿੱਚ ਡਾਕਾ ਨਾ ਵੱਜੇ, ਉਹਦੇ ਅਧਿਕਾਰਾਂ ਮੁਤਾਬਕ ਉਹਨੂੰ ਹਰ ਗੱਲ ਕੁੱਲੀ ਗੁੱਲੀ ਜੁਲੀ ਦਾ ਪ੍ਰਬੰਧ ਹੋਵੇ, ਲੋਕਾਂ ਸ਼ਾਂਤੀ ਨਾਲ ਰਹਿਣ, ਕੋਈ ਕਿਸੇ ਦੇ ਉੱਤੇ ਧੱਕਾ ਧੋੜਾ ਨਾ ਕਰੇ, ਕਤਲੋ ਗਾਰਤ ਨਾ ਹੋਵੇ, ਲੁੱਟ ਖੋਹ ਨਾ ਹੋਵੇ। ਅੱਜ ਇਹ ਸਾਰੇ ਆਪ ਲੁੱਟੀ ਜਾ ਰਹੇ ਆ, ਲੁੱਟਣ ਲੱਗੇ ਆ। ਸੋਲਾਂ ਸੋਲਾਂ ਲੱਖ ਦੇ ਸ਼ੀਸ਼ੇ ਲਵਾ ਕੇ ਉਹਨੂੰ ਬੁਲਟ ਪ੍ਰੂਫ ਦੇ ਵਿੱਚ ਭਾਸ਼ਣ ਕਰਦੇ ਆ, ਚੋਚ ਕਰਦੇ ਪੰਜਾਬ ਦੇ ਪੈਸੇ ਨਾਲ। ਇਹ ਭਗਤ ਸਿੰਘ ਹੋਰਾਂ ਦੀ ਸੋਚ ਨਹੀਂ ਸੀਗੀ, ਅਸੀਂ ਇਹਦਾ ਵਿਰੋਧ ਕਰਦੇ ਹਾਂ।
ਕਿਵੇਂ ਦੇਖਦੇ ਹੋ ਅੱਗੇ
ਮੈਂ ਅਸੀਂ ਪੰਚਾਇਤੀ ਚੋਣਾਂ 'ਚ ਵੀ ਇਹ ਕੁਛ ਤਾਂ ਨਹੀਂ ਲੋਕ ਹੋਣ ਦੇਣਗੇ। ਅੱਜ ਹੀ ਬਹੁਤ ਰੋਚ ਸੀਗੇ, ਚਲੋ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ, ਪਰ ਜਿਵੇਂ ਪਹਿਲਾਂ ਜ਼ਿਕਰ ਕਰਿਆ, ਕਿਉਂਕਿ ਫੋਟੋਆਂ ਇਹਨਾਂ ਨੇ ਦੋ ਲਾਈਆਂ, ਇੱਕ ਸਰਦਾਰ ਭਗਤ ਸਿੰਘ ਜੀ ਦੀ, ਇੱਕ ਭੀਮ ਰਾਓ ਅੰਬੇਦਕਰ ਦੀ। ਭੀਮ ਰਾਓ ਅੰਬੇਦਕਰ ਨੇ ਲੋਕਤੰਤਰ ਦੇ ਉਹ ਨਿਰਮਾਤਾ ਹੈ, ਸੰਵਿਧਾਨ ਦੇ ਉਹ ਨਿਰਮਾਤਾ ਹੈ। ਉਹਨਾਂ ਨੇ ਸੰਵਿਧਾਨ ਬਣਾਇਆ ਸੀ ਲੋਕਤੰਤਰ ਵਾਸਤੇ। ਉਹਨਾਂ ਨੇ ਸਾਰੇ ਅੱਡੋ ਅੱਡ ਹਰ ਤਰ੍ਹਾਂ ਦੀਆਂ ਵੀ ਵੋਟ ਰਾਜ ਦੇ ਨਾਲ ਸਾਰੀਆਂ ਸੰਸਥਾਵਾਂ ਚੁਣੀਆਂ ਜਾਣਗੀਆਂ। ਇਹ ਡਾਕਟਰ ਭੀਮ ਰਾਓ ਅੰਬੇਦਕਰ ਦੇ ਬਣਾਏ ਹੋਏ ਸੰਵਿਧਾਨ 'ਚ ਹੈ। ਅੱਜ ਕੀ ਉਹਨਾਂ ਦਾ ਅਪਮਾਨ ਨਹੀਂ ਕਰ ਰਹੇ ਭੀਮ ਰਾਓ ਜੀ ਦਾ? ਉਹ ਜੋ ਸੰਵਿਧਾਨ 'ਚ ਉਹਨਾਂ ਨੇ ਬਣਾਇਆ ਹੈ, ਫੋਟੋਆਂ ਤਾਂ ਤੁਸੀਂ ਉੱਪਰ ਲਾ ਲਈਆਂ ਉਹਨਾਂ ਦੀਆਂ, ਭਗਤ ਸਿੰਘ ਦੀਆਂ, ਭੀਮ ਰਾਓ ਦੀਆਂ, ਫਿਰ ਉਹ ਸੰਵਿਧਾਨ ਮੁਤਾਬਕ ਕੰਮ ਹੋਣ ਦਿਓ ਸੰਵਿਧਾਨ ਦਾ। ਤੁਸੀਂ ਸੰਵਿਧਾਨ ਦਾ ਵੀ ਘਾਣ ਕਰ ਰਹੇ ਹੋ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਵੀ ਤੁਸੀਂ ਅਪਮਾਨ ਕਰ ਰਹੇ ਹੋ। ਭਗਤ ਸਿੰਘ ਦੀ ਸੋਚ ਕਰਕੇ ਪੱਗਾਂ ਤਾਂ ਬੰਨਣੀਆਂ ਸੌਖੀਆਂ, ਪਰ ਉਹਨਾਂ ਤੇ ਚੱਲਣਾ ਔਖਾ। ਪੱਗ ਤਾਂ ਹਰੇਕ ਬੰਨ੍ਹ ਲੂ, ਪਰ ਉਹ ਨਿਯਮ ਅਪਣਾਉਣੇ, ਉਸ ਤਰ੍ਹਾਂ ਦੇ ਲੋਕਾਂ ਦੇ ਨਾਲ ਚੱਲਣਾ, ਲੋਕਾਂ ਨੂੰ ਸਾਰਿਆਂ ਨੂੰ ਇੱਕੋ ਜਿਹਾ ਰੱਖਣਾ, ਲੋਕਤੰਤਰ ਦਾ ਕਰਨਾ, ਇਹ ਗੱਲਾਂ ਮੈਂ ਫੇਰ ਇਹੀ ਕਹਿਣਾ ਹੈ, ਤੁਸੀਂ ਫੋਟੋਆਂ ਲਾ ਲਈਆਂ, ਉਹ ਫੋਟੋਆਂ ਦੀ ਸੋਚ ਦੇ ਮੁਤਾਬਕ ਚੱਲੋ, ਭੀਮ ਰਾਓ ਦਾ ਉਹ ਬਣਾਏ ਹੋਏ ਸੰਵਿਧਾਨ ਮੁਤਾਬਕ ਚੱਲੋ, ਉਹਨਾਂ ਦਾ ਅਪਮਾਨ ਨਾ ਕਰੋ। ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਅਸੀਂ ਫਾਰਮ ਲੈ ਕੇ ਬੈਂਕ ਦੇ ਬਾਹਰ 'ਚ ਖੜੇ ਹਾਂ, ਇਹਨਾਂ ਨੇ ਅੰਦਰੋਂ ਜਿੰਦਾ ਲਾ ਕੇ ਸਾਨੂੰ ਇੱਥੇ ਅੰਦਰੋਂ ਜਾਣ ਤੋਂ ਮਨਾ ਕਰਤਾ।
ਇਹ ਤਾਂ ਸੀਐਮ ਮਾਨ ਤਾਂ ਸੀਐਮ ਮਾਨ ਤਾਂ ਇਹ ਗੱਲ ਕਹਿੰਦੇ ਨੇ ਕਿ ਬਾਬਾ ਸਾਹਿਬ ਅੰਬੇਦਕਰ ਦੀ ਆਈਡੀਓਲੋਜੀ ਤੇ ਤੇ ਸ਼ਹੀਦਾਂ ਦੀ ਜਿਹੜੀ ਕ੍ਰਾਂਤੀ ਦੇ ਜਿਹੜੇ ਪਾਏ ਪੂਰਨੇ, ਉਹਨਾਂ ਤੇ ਪਹਿਲੀ ਸਰਕਾਰ ਆ ਜਿਹੜੀ ਚੱਲ ਰਹੀ ਹੈ।
ਪਹਿਲੀ ਸਰਕਾਰ ਚੱਲ ਰਹੀ ਹੈ ਸੌ ਰੁਪਏ ਦਾ ਸੌ ਸੌ ਕਰੋੜ ਰੁਪਏ ਦਾ ਘਟਾਲਾ ਮੁਹਾਲੀ ਚ ਆ ਗਿਆ ਇਹਨਾਂ ਦੇ ਚਲਦਿਆਂ ਦਾ। ਇਹਨਾਂ ਦੇ ਜਿਹੜੇ ਉਹ ਮਾਨਸਾ ਵਾਲੇ ਐਮਐਲਏ ਸੀ, ਉਹ ਜੇਲ੍ਹ 'ਚ ਜਾਏ ਐ। ਹੋਰ ਉਹ ਕਿੰਨਾ ਕੁਛ ਹੈਗਾ ਮੰਤਰੀ ਐਮਐਲਏ ਦੇ। ਇਹ ਡਾਕਟਰ ਭੀਮ ਰਾਓ ਅੰਬੇਦਕਰ ਦਾ ਸੁਪਨਾ ਨਹੀਂ ਸੀ, ਇਹ ਉਹਨਾਂ ਦਾ ਸੁਪਨਾ ਨਹੀਂ ਸੀ ਉਹਨਾਂ ਦਾ, ਡਾਕਟਰ ਸਾਹਿਬ ਦਾ। ਡਾਕਟਰ ਸਾਹਿਬ ਨੇ, ਮੈਂ ਇੱਕ ਅੱਜ ਅੱਜ ਦੇ ਵਿਸ਼ੇ ਦੀ ਗੱਲ ਕਰਦਾ, ਉਹਨਾਂ ਨੇ ਸੰਵਿਧਾਨ ਦੇ ਨਮਰਤਾ ਸੀ ਔਰ ਫੋਟੋ ਇਹਨਾਂ ਨੇ ਲਾਈ ਹੈ। ਸੰਵਿਧਾਨ ਮੁਤਾਬਕ ਤੁਹਾਨੂੰ ਲੋਕ ਰਾਜ 'ਚ ਹੱਕ ਹੈ ਹਰੇਕ ਬੰਦੇ ਨੂੰ ਆਪਦੇ ਵੋਟ ਦਾ ਇਸਤੇਮਾਲ। ਕੀ ਇਹਨਾਂ ਨੇ ਵੋਟ ਦਾ ਇਸਤੇਮਾਲ ਕਰਨ ਦਿੱਤਾ ਕਿ ਕਿੱਥੇ ਇਹਨਾਂ ਨੇ ਵੋਟ ਦਾ ਇਸਤੇਮਾਲ ਕਰ ਦਿੱਤਾ? ਜੋ ਗੱਲਾਂ ਕਰਦੇ, ਫਿਰ ਕਿਵੇਂ ਤੁਸੀਂ ਕਹਿ ਲਓਗੇ ਵੀ ਭੀਮ ਰਾਓ ਅੰਬੇਦਕਰ ਦੀ ਸੋਚ ਤੇ ਚੱਲਦੇ? ਕਹਿਣ ਨੂੰ ਤਾਂ ਬੜਾ, ਮੈਂ ਪਹਿਲਾਂ ਵੀ ਬਾਹਰ ਜ਼ਿਕਰ ਕਰਿਆ ਸੀ, ਗੱਲਾਂ ਵਾਲਾ ਗੱਲਾਂ ਜਿੰਨੀਆਂ ਡਰਾਮੇ ਆ, ਡਰਾਮੇ ਕਰਕੇ ਲੋਕਾਂ ਨੂੰ ਬੁੱਧੂ ਬਣਾ ਕੇ।
ਢਿੱਲੋਂ ਸਾਹਿਬ, ਤੁਸੀਂ ਬਾਹਰ 'ਚ ਖੜੇ ਰਹੇ ਸਾਰੇ ਜਾਂ ਕਾਂਗਰਸੀ ਅਕਾਲੀ ਖੜੇ ਬਾਹਰ 'ਚ, ਤੇ ਉਹ ਚੋਣ ਹੋ ਗਈ ਅੰਦਰੋਂ, ਉਹ ਕਿਹੜੇ ਰਸਤੇ ਚਲੇ ਗਏ? ਉਹਦੇ ਟੱਪੇ ਨਹੀਂ, ਫਿਰ ਰਸਤਾ ਕਿਹੜਾ?
ਰਸਤਾ ਤਾਂ ਹੁਣ ਦੇਖੋ, ਇਹ ਸਾਨੂੰ ਕਿਉਂ ਸਵਾਲ ਕਰਦੇ ਆ ਤੁਸੀਂ ਇੰਨੇ ਚੈਨਲ ਵਾਲੇ ਆ, ਇਹ ਤੁਹਾਨੂੰ ਮੀਡੀਆ ਨੂੰ ਪਤਾ ਹੈ।
ਤੁਸੀਂ ਆਪ ਮੀਡੀਆ ਨੂੰ ਪਤਾ ਹੈ ਜੀ।
ਇੰਨਾ ਸਮਾਂ ਬਾਹਰ ਖੜਾਈ ਰੱਖਿਆ ਕਿ ਲਾਈਨਾਂ 'ਚ ਲੱਗੋ, ਕੀ ਲੱਗਦਾ ਸੀ ਟਰਕਾ ਰਹੀ ਸੀ ਸਰਕਾਰ?
ਸਾਨੂੰ ਕਹਿ ਰਹੇ ਸੀ ਤੁਸੀਂ ਨਹੀਂ, ਸਾਨੂੰ ਹੁਣ ਤੱਕ ਇਹ ਕਹਿ ਰਹੇ ਸੀ ਤੁਸੀਂ ਰੁਕੋ, ਤੁਹਾਡੇ ਫਾਰਮ ਲਵਾਂਗੇ।
ਸਰਕਾਰੀ ਦਬਾਅ ਹੈ।
ਆ ਆ ਪਹਿਲੇ ਅੰਦਰ ਬੈਠੇ ਆ, ਲਾਈਨ ਬਣਾਓ, ਪਹਿਲਾਂ ਅੰਦਰ ਵਾਲਿਆਂ ਤੋਂ ਇਹ ਫਾਰਮ ਲੈ ਕੇ ਤੁਹਾਨੂੰ ਲਵਾਂਗੇ। ਤੁਸੀਂ ਖੜੇ ਰਹੇ ਦੋ ਘੰਟੇ। ਜਦੋਂ ਹੁਣ ਸਾਨੂੰ ਹਾਂ ਸਾਨੂੰ ਨੌ ਵਜੇ ਕਹਿੰਦੇ ਤੁਸੀਂ ਰੁਕੋ, ਅੰਦਰਲਿਆਂ ਤੋਂ ਫਾਰਮ ਲੈ ਲਈਏ, ਫਿਰ ਸੋਥੋਂ ਲੈ ਲਾਂਗੇ।
ਕੀ ਲੱਗਦਾ ਜੀ ਇਹੀ ਕੁਝ ਕਰਨਾ ਸੀ ਫਿਰ ਚੋਣ ਕਰਾਉਣ ਦੀ ਇਹ ਪ੍ਰਕਿਰਿਆ ਦੀ, ਇਹ ਫਾਰਮ ਭਰਨ ਦੀ ਲੋੜ ਸੀ?
ਹਾਂ, ਫਿਰ ਫਿਰ ਕੀ ਲੋੜ ਸੀਗੀ? ਫਿਰ ਤੁਸੀਂ ਨੋਮੀਨੇਟ ਕਰ ਦਿਓ ਉੱਥੇ। ਤੁਸੀਂ ਇੰਨਾ ਤੁਸੀਂ ਉਹ ਲਾਏ, ਪੋਸਟਰ ਲਾਏ, ਇਹਨਾਂ ਦੇ ਨਾਲ ਅਖਬਾਰਾਂ 'ਚ ਪੈਸੇ ਲਾਏ, ਲੋਕਾਂ ਵਾਸਤੇ ਕਰੇ, ਤੇ ਫਿਰ ਉਹਦਾ ਕੀ ਫਾਇਦਾ ਸੀ? ਇਸ ਇਹ ਗੱਲਾਂ ਦਾ ਲੋਕ, ਜਿਵੇਂ ਕਾਮਰੇਡ ਸਾਹਿਬ ਨੇ ਦੱਸਿਆ, ਇਹ ਆਉਣ ਵਾਲੀਆਂ ਚੋਣਾਂ 'ਚ ਇਹਦਾ ਜਵਾਬ, ਲੋਕ ਬਹੁਤ ਅੱਕੇ ਪਏ ਆ। ਲੋਕ ਤਾਂ ਇਹਦਾ ਭਗਵੰਤ ਮਾਨ ਦਾ ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਣਾ ਪੰਜਾਬ ਵਾਸਤੇ, ਜੋ ਇਹ ਕਰਜ਼ ਕਰਜ਼ੇ 'ਚ ਡੋਬ ਜੂਗਾ। ਕੋਈ ਵਿਕਾਸ ਨਹੀਂ ਹੋ ਰਿਹਾ, ਕੋਈ ਕੰਮ ਨਹੀਂ ਹੋ ਰਿਹਾ, ਕਰਪਸ਼ਨ ਤੋਂ ਬਿਨਾਂ ਕੰਮ ਨਹੀਂ। ਅੱਜ ਹੁਣ ਮੈਂ ਕਹਿੰਦਾ ਨਹੀਂ ਬਹੁਤਾ, ਇੱਕ ਐਸ I T ਬਣੀ ਹੈ, ਉਹ ਸ਼ਬਦ ਮੈਂ ਪਹਿਲਾਂ ਤਾਂ ਬੋਲਤਾ, ਹੁਣ ਮੈਂ ਬੋਲਣੇ ਨਹੀਂ ਚਾਹੁੰਦਾ। ਜਿਹੜੀ ਐਸ I T ਬਣੀ ਹੈ, ਉਹ ਕੀ ਹੋ ਰਿਹਾ ਪੰਜਾਬ ਦੇ ਮੰਤਰੀਆਂ ਨਾਲ ਹੋ ਆ।
ਕਾਲੀਆਂ ਭੇਡਾਂ ਨੂੰ ਲੈ ਕੇ
ਮੈਂ ਚਲੋ ਮੈਂ ਨਹੀਂ ਕਹਿੰਦਾ, ਤੁਸੀਂ ਇਸ ਚੈਨਲ ਵਾਲੇ, ਤੁਸੀਂ ਸਾਨੂੰ ਤੁਹਾਡੇ ਚੈਨਲਾਂ ਤੋਂ ਸੁਣੀ ਇਸ ਤਾਂ ਤੁਹਾਨੂੰ ਇਸ ਤਰ੍ਹਾਂ ਹੈ ਵੀ ਜਿੰਨਾ ਬੁਰਾ ਹਾਲ ਇਹ ਹੋ ਰਿਹਾ, ਜਿੰਨੀਆਂ ਵੱਡੀਆਂ ਗੱਲਾਂ ਕੀਤੀਆਂ ਸੀ, ਮੇਰਾ ਖਿਆਲ ਹੈ ਵੀ ਉਨਾ ਹੀ ਅੱਜ ਦਸ ਹਜ਼ਾਰ ਕਰੋੜ ਦਾ ਕਰਜ਼ਾ ਹੋਰ ਮੰਗ ਲਿਆ, ਪੈਟਰੋਲ ਤੇ ਟੈਕਸ ਲਾਤਾ, ਡੀਜ਼ਲ ਤੇ ਟੈਕਸ ਲਾਤਾ, ਉਹ ਆਪਣੇ ਬਿਜਲੀ ਦਾ ਰੇਟ ਵਧਾਤਾ। ਹੋਰ ਕਿੰਨੇ ਕੀ ਕੀ ਦੱਸੀਏ ਵੀ ਤੁਹਾਨੂੰ ਕਿਹੜਾ ਕੰਮ ਆਪਣੇ ਜੈਤੋ ਵੇਖ ਲਓ, ਕਿਹੜਾ ਕੰਮ ਕਿਹੜਾ ਨਵਾਂ ਕਰਿਆ। ਇੱਕ ਹੋਰ ਇਹ ਗੱਲਾਂ ਦੂਜੀਆਂ ਕਰਦੇ, ਹੁਣ ਬੜਾ ਗੱਲਾਂ ਕਰਦਾ ਹੁੰਦਾ ਸੀ, ਫੋਟੋ ਦੀ ਗੱਲ ਬੜੀ ਕਰਦਾ ਹੁੰਦਾ ਸੀ। ਆਮ ਆਦ ਜਿਹੜੀ ਹੁਣ ਇਹਨਾਂ ਨੇ ਆਮ ਆਦਮੀ ਮੁਹੱਲਾ ਕਲੀਨਿਕ ਬਣਾਈ ਹੈ, ਪ੍ਰਾਇਮਰੀ ਹੈਲਥ ਸੈਂਟਰ ਸੀ ਪਿੰਡਾਂ 'ਚ, ਇਹਨਾਂ ਨੇ ਆਪਦੀ ਉੱਤੇ ਬਦਲਤਾ। ਫਿਰ ਸੈਂਟਰ ਵਾਲੇ ਕਹਿੰਦੇ ਵੀ ਯਾਰ ਅਸੀਂ ਆਮ ਆਦਮੀ ਮੁਹੱਲਾ ਕਲੀਨਿਕ ਤਾਂ ਪੈਸੇ ਨਹੀਂ ਦੇ ਸਕਦੇ, ਅਸੀਂ ਤਾਂ ਪ੍ਰਾਇਮਰੀ ਹੈਲਥ ਸੈਂਟਰ ਵਾਸਤੇ ਇਹ ਸਕੀਮ ਬਣੀ ਹੈ। ਹੁਣ ਫਿਰ ਉਹ ਯੂ ਟਰਨ ਲਿਆ, ਫਿਰ ਬਦਲੀ ਜਾਂਦੇ ਆ। ਇਹ ਯੂ ਟਰਨ ਤੋਂ ਬਿਨਾਂ ਇਹਨਾਂ ਦਾ ਕੰਮ ਹੀ ਨਹੀਂ, ਕੋਈ ਪਲੈਨਿੰਗ ਹੀ ਹੈ ਨਹੀਂ। ਇਹ ਇਹ ਤੁਹਾਡੇ ਸਾਰੇ ਸਾਹਮਣੇ।
ਕਿਵੇਂ ਦੇਖਦੇ ਹੋ ਕਾਮਰੇਡ ਸਾਹਿਬ, ਅੱਗੇ ਅੱਗੇ ਕੀ ਲੱਗਦਾ ਹੈ?
ਅਫਸਰਸ਼ਾਹੀ ਇੱਥੇ ਤਾਇਨਾਤ ਸੀ।
ਮਤਲਬ ਜਿਸ ਤਰੀਕੇ ਨਾਲ ਹਾਲਾਤ ਬਣੇ ਆ, ਹੁਣ ਜਿੰਦਾ ਲਾ ਦਿੱਤਾ ਗਿਆ, ਕੀ ਲੱਗਦਾ ਕਿ ਕੋਈ ਤੁਹਾਡਾ ਉਮੀਦਵਾਰ ਪਹੁੰਚ ਸਕਿਆ ਅੰਦਰ? ਕੋਈ ਇੱਕ ਅੱਧਾ ਵੀ ਆਇਆ ਹੋਵੇ, ਕੋਈ ਕਿਸੇ ਨੇ ਦੱਸਿਆ ਹੋਵੇ ਤੁਹਾਨੂੰ?
ਅਸੀਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮੀਡੀਆ ਦੇ ਰਾਹੀਂ ਸੱਦਾ ਦੇਣਾ ਚਾਹੁੰਦੇ ਹਾਂ ਕਿ ਜੋ ਅੱਜ ਹੋ ਰਿਹਾ ਪੰਜਾਬ ਦੇ ਵਿੱਚ, ਜੇ ਪੰਜਾਬ ਦੇ ਲੋਕਾਂ ਨੇ ਇਸ ਗੱਲ ਤੇ ਧਿਆਨ ਨਾ ਦਿੱਤਾ ਤਾਂ ਆਉਣ ਵਾਲਾ ਜਿਹੜਾ ਭਵਿੱਖ ਹੈ ਪੰਜਾਬ ਦਾ ਬਹੁਤ ਖਤਰਨਾਕ ਹੋਵੇਗਾ। ਲੋਕਾਂ ਦੀ ਜ਼ਿੰਦਗੀ ਬੜੀ ਕਸੂਤੀ ਬਣ ਜਾਵੇ, ਜਿਹੜੀ ਕਿ ਇਹਦੀ ਮੁੜ ਕੇ ਭਰਪਾਈ ਨਹੀਂ ਕਰ ਸਕਾਂਗੇ ਅਸੀਂ। ਇਸ ਕਰਕੇ ਜਿਹੜਾ ਅੱਜ ਤੁਹਾਡੇ ਸਾਹਮਣੇ ਹੈ ਕਿ ਆ ਕੇ ਚਲੇ ਗਏ ਹੈ। ਪਹਿਲਾਂ ਬਾਹਰ ਪੁਲਿਸ ਗੇਟ ਤੇ ਖਲਿਆਰੀ ਸੀਗੀ, ਅੰਦਰ ਨਹੀਂ ਵੜਨ ਦਿੱਤਾ, ਹੁਣ ਇੱਥੇ ਜਿੰਦਾ ਲਾ ਕੇ ਚਲੇ ਗਏ ਹੈ। ਹੁਣ ਇੱਥੋਂ ਕੋਈ ਖਤਰਾ ਨਹੀਂਗਾ। ਪਹਿਲਾਂ ਸਾਤੋਂ ਕੀ ਖਤਰਾ ਸੀਗਾ? ਆ ਫਾਰਮ ਅਸੀਂ ਹੱਥਾਂ 'ਚ ਲੈ ਕੇ ਖੜੇ ਹੋਏ ਆ ਤੇ ਪਹਿਲਾਂ ਲੈਣ ਨਹੀਂ ਦਿੱਤੇ ਗਏ। ਇਸ ਕਰਕੇ ਅਸੀਂ ਜਿਹੜਾ ਆਉਣ ਵਾਲਾ ਭਵਿੱਖ ਆ ਪੰਜਾਬ ਦਾ, ਜੇ ਇਹ ਸਰਕਾਰ ਐਵੇਂ ਰਹੀ ਤਾਂ ਇਹ ਖਤਰੇ 'ਚ ਹੋਊਗਾ, ਤਾਂ ਜਿਹੜਾ ਪੰਜਾਬ ਦਾ ਨੁਕਸਾਨ ਹੋਊਗਾ ਇਹਦੀ ਭਰਪਾਈ ਨਹੀਂ ਹੋ ਸਕੇਗੀ। ਅਸੀਂ ਪੰਜਾਬ ਦੇ ਲੋਕਾਂ ਨੂੰ ਅੱਜ ਫੇਰ ਇਸ ਗੱਲ ਤੇ ਸੱਦਾ ਦੇਣਾ ਚਾਹੁੰਦੇ ਹਾਂ ਕਿ ਜੇ ਕੱਲੀਆਂ ਵੋਟਰ ਸੂਚੀਆਂ ਹੀ ਵੇਚਣੀਆਂ ਸੀਗੀਆਂ ਤੇ ਬਾਹਰ ਰੱਖ ਕੇ ਸਟਾਲ ਲਾ ਲੈਂਦਾ ਮਹਿਕਮਾ, ਵੋਟਰ ਸੂਚੀਆਂ ਪੰਜ ਪੰਜ ਸੌ ਦੀ, ਹਜ਼ਾਰ ਹਜ਼ਾਰ ਦੀ ਵੇਚ ਦਿੰਦਾ। ਤੇ ਆ ਫਾਰਮ ਭਰਨ ਤੇ ਜਿਹੜਾ ਦੂਜਾ ਰੋਕਿਆ ਵਾ, ਨੌ ਬੰਦਿਆਂ ਦੇ ਆਪਦੇ ਫਾਰਮ ਭਰ ਕੇ ਕਹਿੰਦੇ ਆ ਕਿ ਉਹ ਚੇਅਰਮੈਨ ਵੀ ਬਣਾ ਦਿੱਤਾ ਗਿਆ ਹੈ, ਪਰ ਅੰਦਰ ਬਾਹਰ ਜਿਹੜੇ ਇਹਨਾਂ ਦੇ ਵਰਕਰ ਸਾਥੀ ਹੈ ਆਪ ਵਾਲੇ, ਉਹ ਵੀ ਰੌਲਾ ਪਾ ਰਹੇ, ਗੁੱਸੇ ਹੋ ਰਹੇ ਹੈ ਕਿ ਜਿਹੜੇ ਕੰਮ ਕਰਨ ਵਾਲੇ ਵਰਕਰ ਹੈ ਉਹਨਾਂ ਨੂੰ ਖੂੰਜੇ ਲਾਈਨ ਲਾ ਦਿੱਤਾ ਗਿਆ ਤੇ ਜਿਹੜੇ ਬੰਦੇ ਪੈਸੇ ਵਾਲੇ ਸੀਗੇ, ਖਾਸ ਲੋਕ ਹੈ, ਉਹਨਾਂ ਨੂੰ ਮੂਹਰੇ ਲਿਆ ਕੇ ਉਹ ਨਵਾਜਿਆ ਜਾ ਰਿਹਾ। ਤੇ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਅੱਜ ਇਸ ਗੱਲ ਦਾ ਡਟਵਾਂ ਵਿਰੋਧ ਕਰਦਾ ਪੰਜਾਬ ਸਰਕਾਰ ਦਾ ਕਾਂਗਰਸ ਪਾਰਟੀ ਵੱਲੋਂ ਕਿ ਦਫ਼ਤਰਾਂ ਦੇ ਵਿੱਚੋਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀਆਂ ਅਤੇ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਫੋਟੋ ਨੂੰ ਉਤਾਰ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਭਗਤ ਸਿੰਘ ਦੇ ਨਾਅਰੇ ਲਾਉਣ ਵਾਲੇ ਇਹਨਾਂ ਦਾ ਜਿਹੜਾ ਸਰਗਨਾ, ਜਿਹੜਾ ਵੱਡਾ ਲੀਡਰ ਇਹਨਾਂ ਦਾ ਕਨਵੀਨਰ ਆਲ ਇੰਡੀਆ ਦਾ ਕੇਜਰੀਵਾਲ ਸਾਹਿਬ, ਉਹ ਸ਼ਰਾਬ ਦੇ ਘੁਟਾਲੇ ਵਿੱਚ ਜੇਲ੍ਹ ਵਿੱਚ ਬੰਦ ਹੈ। ਕਦੇ ਭਗਤ ਸਿੰਘ ਦੀ ਇਹ ਸੋਚ ਨਹੀਂ ਰਹੀ ਸੀ, ਭਗਤ ਸਿੰਘ ਨੇ ਇਹ ਸੋਚਿਆ ਨਹੀਂ ਸੀਗਾ ਕਿ ਸ਼ਰਾਬ ਪਿੱਛੇ ਐਡੇ ਐਡੇ ਵੱਡੇ ਜਿਹੜੇ ਲੀਡਰ ਉਹ ਜੇਲ੍ਹ ਜਾਣਗੇ ਤੇ ਜਾਂ ਸ਼ਰਾਬ ਵੇਚ ਵੇਚ ਕੇ ਲੀਡਰ ਪੈਸਾ ਕਮਾ ਕੇ ਦੇਸ਼ ਨੂੰ, ਪੰਜਾਬ ਨੂੰ ਬਰਬਾਦ ਕਰਨਗੇ। ਅਸੀਂ ਭਗਤ ਸਿੰਘ ਦੀ ਸੋਚ ਤੇ ਅੱਜ ਵੀ ਪਹਿਰਾ ਦੇਣਾ ਚਾਹੁੰਦੇ ਦਿੰਦੇ ਆ। ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਨੂੰ ਤੇ ਉਹਨਾਂ ਦੇ ਦਿੱਤੇ ਹੋਏ ਅਧਿਕਾਰਾਂ ਦੀ ਰਾਖੀ ਕਰਾਂਗੇ, ਜੋ ਮਰਜ਼ੀ ਕੁਰਬਾਨੀ ਕਰਨੀ ਪਵੇ, ਪੰਜਾਬ ਸਰਕਾਰ ਦਾ ਡਟਵਾਂ ਵਿਰੋਧ ਕਰਾਂਗੇ।
ਤੁਹਾਡੇ ਸਾਹਮਣੇ ਹੈ, ਚੋਣ ਹੋ ਰਹੀ ਹੈ ਤੇ ਦਫ਼ਤਰ ਨੂੰ ਲੋਕ ਲੱਗਾ ਪਿਆ। ਇੱਕ ਐਸਾ ਲੋਕਤੰਤਰ ਹੈ, ਆਮ ਇਲੈਕਸ਼ਨ ਹੈ। ਇਸ ਸਾਡਾ ਸੁੱਚਾ ਸਮੁੱਚਾ ਵੋਟਰ, ਇੱਥੋਂ ਦੀ ਲੀਡਰਸ਼ਿਪ ਸੁਲਝੀ ਸੀ, ਕੋਈ ਗੁੰਡਾਗਰਦੀ ਨਹੀਂ ਸੀ। ਇੰਨੀ ਫੋਰਸ ਲਾਉਣ ਦੀ ਜ਼ਰੂਰਤ ਕੀ ਸੀ? ਕਿਉਂ ਨਹੀਂ ਇਸ ਫੋਰਸ ਨੂੰ ਪੰਜਾਬ ਦੇ ਅਮਨ ਅਮਾਨ ਵਾਸਤੇ ਜੋ ਲੁੱਟ ਖੋਹਾਂ ਹੁੰਦੀਆਂ ਉਧਰ ਕੰਮ ਲੈਂਦੇ? ਇਹ ਬਦਲਾਅ ਅੱਜ ਬੌਂਦਲਿਆ ਫਿਰਦਾ। ਜੇ ਇਸ ਨਾਅਰਾ ਲੈ ਕੇ ਵੋਟ ਸਰਕਾਰ ਬਣੀ ਭਗਵੰਤ ਮਾਨ ਦੀ, ਤੇ ਅੱਜ ਲੋਕੀ ਪੰਜਾਬ ਦੇ ਠੱਗੇ ਹੋਏ ਮਹਿਸੂਸ ਕਰ ਰਹੇ ਆ। ਪੰਜਾਬ ਦਾ ਮਾਹੌਲ ਕਿੱਧਰ ਹੈ? ਕੀ ਅੱਜ ਨਸ਼ੇ ਬੰਦ ਹੋ ਗਏ? ਕੀ ਰੇਤੇ ਦੀ ਲੁੱਟ, ਕੀ ਬੇਰੁਜ਼ਗਾਰੀ, ਕੀ ਕਰਪਸ਼ਨ ਘਟ ਗਈ? ਤੇ ਆ ਦਿਨ ਦਿਹਾੜੇ ਲੋਕਤੰਤਰ ਦਾ ਕਤਲ ਹੋਇਆ। ਮੈਂ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਹੋਣ ਦੇ ਨਾਤੇ ਕਰੜੇ ਸ਼ਬਦਾਂ 'ਚ ਇਹਦੀ ਨਿਖੇਧੀ ਕਰਦਾ ਤੇ ਅਸੀਂ ਟਿਕ ਕੇ ਨਹੀਂ ਬੈਠੇ। ਇਸ ਤੋਂ ਬਾਅਦ ਅਸੀਂ ਹਾਈ ਕੋਰਟ 'ਚ ਵੀ ਜਾਵਾਂਗੇ। ਅੱਜ ਅਸੀਂ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ ਵੀ ਸਾਰੇ ਦੱਸਾਂਗੇ, ਉਹਨਾਂ ਨਾਲ ਵਿਚਾਰਾਂ ਕਰਕੇ ਲੰਮੀ ਲੜਾਈ ਲੜਾਂਗੇ।